ਕਿ ਕਾਗਜ਼ ਦੀ ਹਿੱਕ ਤੇ ਬੜੇ ਅੱਖਰ ਸਜਾਏ, ਕਾਗਜ਼ ਦੀ ਹਿੱਕ ਤੇ ਬੜੇ ਅੱਖਰ ਸਜਾਏ, ਪਰ ਚੰਦਰਾ ਆਉਂਦਾ ਹੀ ਨਹੀਂ ਆਪਣਾ ਟਾਈਮ ਦੋਸਤੋ। ਕਦੇ ਕਦੇ ਮਨ ਉਦਾਸ ਹੋ ਜਾਂਦਾ ਹੈ, ਕਦੇ ਕਦੇ ਮਨ ਨੂੰ ਸਮਝਾ ਲਈਦਾ ਕਹਿ ਕੇ I am fine ਦੋਸਤੋ। ਪਹਿਲਾਂ 2009 ਚ ਹੈਰਾਨ ਹੋਇਆ ਸੀ ਤੇ ਹੁਣ 2025 ਚ ਹੈਰਾਨ ਹੋਇਆ, ਕਿਉਂਕਿ ਹੁਣ ਹੂਬਹੂ Karan Aujla ਦੇ ਗੀਤ ਦੀ ਲਾਈਨ ਨਾਲ ਮਿਲ ਗਈ ਹੈ ਸਾਡੇ ਗੀਤ ਦੀ ਲਾਈਨ ਦੋਸਤੋ, ਸਾਡੇ ਗੀਤ ਦੀ ਲਾਈਨ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਆਪਣੇ ਇੱਕ ਮਨ ਦਾ ਵਲਵਲਾ ਤੁਹਾਡੇ ਨਾਲ ਸਾਂਝਾ ਕਰਨਾ, ਜਿਹੜੀ ਮੈਂ ਕੈਪਸ਼ਨ 'ਚ ਲਾਈਨ ਲਿਖੀ ਹੈ ਕਿ Karan Aujla ਦੀ ਲਾਈਨ ਦੇ ਨਾਲ ਲਾਈਨ ਜੁੜ ਗਈ। ਮਤਲਬ ਇੱਕ ਗੀਤ ਮੈਂ 2022 ਦੀ ਸ਼ੁਰੂਆਤ 'ਚ ਲਿਖਿਆ ਸੀ, ਉਹਨੂੰ ਉਦੋਂ ਰਿਕਾਰਡ ਵੀ ਕਰ ਲਿਆ ਸੀ ਪਰ ਚੰਗੀ ਤਰ੍ਹਾਂ ਡੱਬ ਨਹੀਂ ਕੀਤਾ। ਫਿਰ ਕੁਝ ਤਬੀਅਤ ਦਾ ਇਸ਼ੂ ਆ ਗਿਆ, ਫਿਰ ਥੋੜ੍ਹੀ ਦੇਰ ਬਾਹਰ ਚਲੇ ਗਏ ਉਦੋਂ 10 ਕੁ ਦਿਨਾਂ ਲਈ, ਉਹਦੇ ਵਿੱਚ ਸਮਾਂ ਲੱਗ ਗਿਆ। ਫਿਰ ਆ ਕੇ ਸੰਘਰਸ਼ ਜਾਰੀ ਰਿਹਾ। ਸੀਟ ਬੈਲਟ ਤਾਂ ਲਾਈ ਆ, ਅੱਛਾ, ਆ ਕੇ ਸੰਘਰਸ਼ ਜਾਰੀ ਰਿਹਾ ਪਰ ਗੀਤ ਨਹੀਂ ਪੇਸ਼ ਕਰ ਸਕੇ। ਸੋ ਜੇ ਮੈਂ ਪੇਸ਼ ਕਰਦਾ ਵੀ, ਕਿਉਂਕਿ ਮੈਨੂੰ ਹਮੇਸ਼ਾ ਹੀ ਇਦਾਂ ਹੁੰਦਾ ਕਿ ਐਜ਼ ਅ ਰਾਈਟਰ ਮੈਂ ਬੜਾ ਡੀਪ 'ਚ ਚਲੇ ਜਾਂਦਾ। ਜੇ ਕੋਈ ਲਾਈਨ ਲਿਖਦਾ ਤਾਂ ਨਾਲ ਦੀ ਨਾਲ ਉਹਦਾ ਥਾਟ ਪ੍ਰੋਸੈਸ ਸ਼ੁਰੂ ਕਰ ਲੈਂਦਾ ਕਿ ਯਾਰ ਇਹਦੀ ਸਟੋਰੀ ਇੱਦਾਂ ਬਣੂਗੀ, ਇਹਦੀ ਪਿਕਚਰਾਈਜੇਸ਼ਨ ਇੱਦਾਂ ਹੋਊਗੀ, ਸਿਨੇਮੈਟੋਗ੍ਰਾਫੀ ਇੱਦਾਂ ਹੋਊਗੀ, ਕੈਮਰਾ ਇੱਧਰੋਂ ਆਊਗਾ, ਆਹ ਮਾਡਲ ਲਵਾਂਗੇ, ਆਹ ਇੱਥੋਂ ਮੈਂ ਇੱਦਾਂ ਦਾ ਪਹਿਰਾਵਾ ਪਾਊਂਗਾ, ਲੋਕੇਸ਼ਨ ਬਾਹਰਲੀ ਲਵਾਂਗੇ, ਪਰ ਉਨੇ ਕਦੀ ਪੈਸੇ ਹੀ ਨਹੀਂ ਜੁੜੇ। ਪਰ ਹੁਣ ਮੈਂ ਸੋਚਿਆ ਕਿ ਕਿਉਂ ਨਾ ਤੁਸੀਂ ਮੇਰਾ ਪਰਿਵਾਰ ਹੋ, ਜੇ ਮੈਂ ਗੀਤ ਬਣਾ ਕੇ ਪਾ ਵੀ ਦਿੰਦਾ ਤਾਂ ਤੁਹਾਨੂੰ ਹੀ ਸੁਣਾਉਣਾ ਸੀ, ਤੁਹਾਨੂੰ ਵੈਸੇ ਹੀ ਸੁਣਾ ਦਿੰਦੇ ਆ। ਤੇ ਪਰਿਵਾਰਕ ਮੈਂਬਰ ਜੁੜ ਗਏ ਆ, ਮਾੜੇ ਉਹਨਾਂ ਨੂੰ ਬਾਹਰਲਾ ਦਿਖਾ ਦੇ ਰੂਪ ਤੇ ਮੈਨੂੰ ਦਿਖਾ ਦੇ ਕਿੰਨੇ ਕੁ ਜੁੜ ਗਏ ਭੈਣ ਭਰਾ। ਚਲੋ ਮੈਂ ਤੁਹਾਨੂੰ ਨਾ ਅੱਜ ਇੱਕ ਇੱਕ ਕਰਕੇ ਦੋ ਤਿੰਨ ਗਾਣੇ ਸੁਣਾਉਣਾ ਆਪਣੇ। ਵੈਸੇ ਆਪਣਾ ਸ਼ੂਟ ਹੋ ਜਾਣਾ ਗਾਣੇ ਦਾ ਪਰਸੋਂ ਨੂੰ ਇੱਕ। ਪਹਿਲਾਂ ਤੁਹਾਨੂੰ ਮੈਂ Karan Aujla ਵਾਲਾ ਸੁਣਾਵਾਂ ਜਿਹੜੀ ਲਾਈਨ ਜੁੜ ਗਈ, ਕਿ ਜਿਹੜਾ ਪਰਸੋਂ ਸ਼ੂਟ ਕਰਨਾ ਉਹ ਸੁਣਾਵਾਂ? ਵੀ ਜੇ ਤੂੰ ਦੱਸ। ਪਹਿਲਾਂ ਜਿਹੜਾ ਪਰਸੋਂ ਸ਼ੂਟ ਕਰਨਾ ਉਹ ਸੁਣਾਉਣਾ, ਹਾਲਾਂਕਿ ਮੇਰੇ ਮਿਊਜ਼ਿਕ ਡਾਇਰੈਕਟਰ ਨੇ ਖਿੱਝ ਜਾਣਾ, ਉਹਨੇ ਕਹਿਣਾ ਕਿ ਕਿਉਂ ਕਿਉਂ ਭਾਜੀ ਤੁਸੀਂ ਸੁਣਾ ਦਿੰਦੇ ਆ। ਪਰ ਤੁਸੀਂ ਆਹ ਸੁਣੋ ਜੀ, ਇਹ ਲਿਰਿਕਸ ਮੇਰੇ ਆ। ਇਹ ਮੈਂ 2016 ਚ ਗਾਣਾ ਲਿਖਿਆ ਸੀ ਪਹਿਲਾਂ ਆਪਣੇ ਲਈ, ਫਿਰ ਇਹਨੂੰ ਕਨਵਰਟ ਕੀਤਾ ਕਿ ਦਿਲਜੀਤ ਨੂੰ ਦੇਵਾਂਗੇ। ਦਿਲਜੀਤ ਦੇ ਆਫਿਸ ਮੈਂ 2016 ਚ ਘੱਟੋ ਘੱਟ ਵੀ 4-5 ਵਾਰ ਜਾ ਕੇ ਆਇਆ, ਪਰ ਤਦ ਤੱਕ ਦਿਲਜੀਤ ਮੁੰਬਈ ਮੂਵ ਕਰ ਚੁੱਕਾ ਸੀ। ਹੁਣ ਤਾਂ ਉਹਦਾ ਉੱਥੇ ਲੁਧਿਆਣੇ ਆਫਿਸ ਵੀ ਨਹੀਂ ਹੈਗਾ, ਉਹ ਬਿਲਡਿੰਗ ਵੀ ਢਹਿ ਗਈ ਹੈ। ਉੱਥੇ ਵੀ ਇੱਥੇ ਵਾਂਗੂ ਮਾਲ ਜਿਹੇ ਬਣਨੇ ਸ਼ੁਰੂ ਹੋ ਗਏ। ਸੋ ਇਹ ਫਿਰ ਮੈਂ ਹੁਣ ਦੁਬਾਰਾ ਇਹਨੂੰ ਕਨਵਰਟ ਕੀਤਾ, ਆਪਣੇ ਲਈ ਲਿਖਿਆ, ਤੁਹਾਨੂੰ ਇਹ ਗੀਤ ਸੁਣਾ ਦਿੰਦਾ। ਇਹਦੀ ਪਰਸੋਂ ਇਹਦਾ ਸ਼ੂਟ ਹੈ ਚੰਡੀਗੜ੍ਹ, ਤੇ ਪਰਸੋਂ ਨੂੰ ਅਸੀਂ ਸ਼ਹਿਰ 'ਚ ਅਵੇਲੇਬਲ ਵੀ ਨਹੀਂ ਹੋਣਾ। ਤੁਹਾਨੂੰ ਗੀਤ ਸੁਣਾ ਦਿੰਦਾ, ਮੁੰਡਾ ਰਵਤਾਜ, ਉਹਦਾ ਮਿਊਜ਼ਿਕ ਹੈ ਤਾਜਪੁਰ ਖੋਜੇ ਦਾ, ਹੁਣ ਇਸ ਟਾਈਮ ਫਗਵਾੜੇ ਸਟੂਡੀਓ ਦਾ, ਤੇ ਲਿਖਿਆ ਮੇਰਾ ਤੇ ਆਵਾਜ਼ ਵੀ ਤੁਹਾਡੇ ਭਰਾ ਦੀ ਆ। ਸੁਣੋ ਜਰਾ, ਦੱਸਿਓ ਫਿਰ ਕਿੱਦਾਂ ਲੱਗਿਆ। ਇਹ
ਨੀ ਤੂੰ ਇਸ਼ਕੇ ਦੀ ਗਲੀ ਮੇਰੇ ਨਾਲ ਤੁਰ ਚੱਲੀ,
ਸਭ ਜੀਨ ਸ਼ੀਨ ਵਾਲੀਆਂ ਨੀ ਤੂੰ ਸੂਟ ਵਿੱਚ ਕੱਲੀ,
ਮੈਂ ਵੀ ਚਾਦਰੇ ਨਾ ਪਾਈ ਫਿਰਾਂ ਬੂਟ ਸੋਹਣੀਏ, ਨਾ ਬੋਲਾਂ
ਝੂਠ ਸੋਹਣੀਏ ਨੀ ਕਹਿਣ ਗੋਰੀਆਂ,
ਕਿਹੜੀ ਜੱਟ ਦਾ ਪਟੋਲਾ ਬੜਾ ਝੂਠ ਸੋਹਣੀਏ, ਨਾ ਬੋਲਾਂ ਝੂਠ ਸੋਹਣੀਏ, ਨੀ ਕਹਿਣ ਗੋਰੀਆਂ,
ਹੋ ਕਹਿਣ ਗੋਰੀਆਂ।
ਕਿਹੜੀ ਜੱਟ ਦਾ ਪਟੋਲਾ ਬੜਾ ਝੂਠ ਸੋਹਣੀਏ, ਨਾ ਬੋਲਾਂ ਝੂਠ ਸੋਹਣੀਏ, ਨੀ ਕਹਿਣ ਗੋਰੀਆਂ। ਨੱਚਣਾ ਲਿਆਂਦਾ।
ਮੈਂ ਤੁਹਾਨੂੰ ਹੁਣ ਲਾਸਟ ਲਾਈਨ ਸੁਣਾ ਦਿੰਦਾ। ਮਿਊਜ਼ਿਕ ਅੱਛਾ ਹੈ, ਹਾਲਾਂਕਿ ਜਿਹਦੇ ਵਿੱਚ PB32 ਦਾ ਜ਼ਿਕਰ ਹੁੰਦਾ ਉਹ ਸੁਣਿਓ। ਆਹ ਸੁਣ,
nawanshahr ਦਾ ਦਿਨੇਸ਼ ਤੇ ਘੜੀ ਜਾਂਦਾ ਗੀਤ ਨੀ, pb-32 ਵਾਲਾ ਤੇਰੀ
ਕਰਦਾ ਤਾਰੀਫ ਨੀ,
nawanshahr
ਸ਼ਹਿਰ ਦਾ ਦਿਨੇਸ਼ ਤੇ ਘੜੀ ਜਾਂਦਾ ਗੀਤ ਨੀ, pb-32 ਵਾਲਾ ਤੇਰੀ ਕਰਦਾ ਤਾਰੀਫ ਨੀ, ਉਹ ਚਿੱਟੇ ਮੋਤੀਆਂ ਦੇ ਦੰਦ ਗੱਲਾਂ ਜੋ ਗੁਲਕੰਦ।
ਤੇਰੇ ਸਾਹ।
ਬਾਕੀ ਪੂਰਾ ਸੁਣਾਵਾਂਗੇ। ਤਾਂ ਇਹ ਗੀਤ ਪਰਸੋਂ ਨੂੰ ਅਸੀਂ ਸ਼ੂਟ ਕਰ ਲੈਣਾ, ਉਮੀਦ ਹੈ ਕਿ 10 ਕੁ ਦਿਨਾਂ 'ਚ ਤੁਹਾਡੇ ਅੱਗੇ ਪੇਸ਼ ਕਰ ਦਾਂਗੇ। ਇਹਦੀ ਜਿਹੜਾ ਇਹਦਾ ਟਾਈਟਲ ਹੈ ਉਹ ਆ ਜੀ ਚਾਦਰੇ ਨਾ ਬੂਟ। ਸੋ ਇਹ ਗਾਣੇ ਨੂੰ ਜਦੋਂ ਮੈਂ ਲਿਖਿਆ ਸੀ ਉਦੋਂ ਸੋਚਿਆ ਤਾਂ ਇਹੀ ਸੀਗਾ ਕਿ ਯਾਰ ਅਮਰੀਕਾ 'ਚ ਕਿਤੇ ਨਿਊਯਾਰਕ 'ਚ ਸ਼ੂਟ ਕਰਾਂਗੇ। ਫਿਰ ਦਿਲ ਨੂੰ ਕਿਹਾ ਕਿ ਥੱਲੇ ਆ ਜਾ, ਫਿਰ ਦੁਬਈ ਤੱਕ ਸੋਚਦੇ ਰਹੇ, ਫਿਰ ਉੱਥੇ ਵੀ ਨਹੀਂ ਗੱਲ ਬਣੀ, ਫਿਰ ਦਿਲ ਨੂੰ ਕਿਹਾ ਥੱਲੇ ਆ ਜਾ, ਫਿਰ ਸੋਚਦੇ ਰਹੇ ਕਿ ਲੁਧਿਆਣੇ ਕਿਸੇ ਸਟੂਡੀਓ 'ਚ ਕਰਾਂਗੇ, ਫਿਰ ਉੱਤੋਂ ਕਿਹਾ ਥੋੜ੍ਹਾ ਥੱਲੇ ਆ ਜਾ, ਫਿਰ ਇੱਕ ਫਿਲਮ ਸਿਟੀ ਹੈ ਚੰਡੀਗੜ੍ਹ, ਉਹ ਵੀ ਬਜਟ ਬਹੁਤ ਵੱਧ ਗਿਆ। ਫਿਰ ਹੁਣ ਬੜੀ ਮੁਸ਼ਕਿਲ ਨਾਲ ਮੋਹਾਲੀ ਇੱਕ ਜਗ੍ਹਾ ਬਜਟ ਸੈੱਟ ਕੀਤਾ, ਆਪਣੇ ਭਰਾ ਚੇਤਨ ਨੇ ਸੈੱਟ ਕਰਾ ਕੇ ਦਿੱਤਾ ਕੰਮ, ਤੇ ਅਸੀਂ ਹੁਣ ਬਹੁਤ ਜਲਦੀ ਇਹਨੂੰ ਪਰਸੋਂ ਸ਼ੂਟ ਕਰ ਲੈਣਾ। ਜੁੜੇ ਹੋਏ ਆ, ਉਹਨਾਂ ਦਾ ਇੰਟਰਸਟ ਨਹੀਂ ਟੁੱਟਿਆ। ਹੁਣ ਮੈਂ ਤੁਹਾਨੂੰ ਦੂਜਾ ਸੁਣਾਉਣਾ ਬਦਮਾਸ਼ੀ ਜੀ ਵਾਲਾ ਗੀਤ, ਫਿਰ Karan Aujla ਜਿਹੜੀ ਲਾਈਨ ਜੁੜੀ ਆ ਉਹ ਵੀ ਸੁਣਾ ਦਿੰਦਾ। ਇਹ ਮਿਊਜ਼ਿਕ ਕੀਤਾ ਜੱਸੀ ਬ੍ਰਦਰ ਨੇ। ਅੱਛਾ, ਜੱਸੀ ਬ੍ਰਦਰ ਕਾਰਨ ਹੈ ਜਿਹਦੇ ਕਰਕੇ ਮੇਰਾ ਕਰੀਅਰ ਬਹੁਤ ਸਲੋ ਹੋ ਗਿਆ। ਐਡਾ ਟਾਈਮ ਇਸ ਬੰਦੇ ਨੇ ਲਾਇਆ, 1 ਸਾਲ ਲਾਤਾ ਇਸ ਗਾਣੇ ਨੂੰ, ਮਤਲਬ ਮਿਊਜ਼ਿਕ ਦੇਣ ਦੇ ਚੱਕਰ 'ਚ। ਫਿਰ ਪਤਾ ਨਹੀਂ ਆਪਣੀ ਮਰਜ਼ੀ ਨਾਲ ਹੀ ਕਰੀ ਗਿਆ, ਜਾ ਕੇ ਬਹਿ ਕੇ ਕਰਾਉਣਾ ਪਿਆ। 5 ਮਿੰਟ ਕੰਮ ਕਰਦਾ ਸੀਗਾ, ਅੱਧਾ ਘੰਟਾ ਆਪਣੇ ਕਮਰੇ 'ਚ ਚੱਲ ਜਾਂਦਾ ਸੀ। ਤੁਸੀਂ ਸਮਝ ਸਕਦੇ ਅੱਧਾ ਘੰਟਾ ਕਮਰੇ ਜਾ ਕੇ ਕੀ ਕਰਦਾ ਸੀ, ਜਿਹੜਾ ਗੁਪਤ ਰੂਮ ਬਣਾਇਆ।
ਸੋ ਜ਼ਿਆਦਾ ਤੋੜ ਵੀ ਨਹੀਂ ਲੱਗਣੀ ਚਾਹੀਦੀ। ਆਹ ਤੁਸੀਂ ਗਾਣਾ ਸੁਣੋ, ਇਹ ਥੋੜਾ ਜਿਹਾ ਸ਼ੁਭ ਸਟਾਈਲ ਲਿਖਿਆ ਹੈ, ਆਹ ਸੁਣਿਓ। ਉਹ ਮਿਊਜ਼ਿਕ ਵਧੀਆ ਕੀਤਾ।
ਕਿ ਸਮੁੰਦਰ ਦਾ ਪਾਣੀ ਨਹਿਰ 'ਚ ਕਿੱਥੇ ਰਲਦਾ ਏ, ਸੱਚ ਬੋਲ ਕੇ ਵੈਰੀ ਬਣਾਈ ਜਾਵੇ, ਇਹ ਮੁੰਡਾ ਕਿੱਥੇ ਟਲਦਾ ਏ।
ਇਹ ਮੁੰਡਾ ਕਿੱਥੇ ਟਲਦਾ ਏ, ਤੁਹਾਡੇ ਟੂਣੇ ਤਾਂ ਨਹੀਂ ਚੱਲੇ ਜੰਨ ਵਾਲਿਓ, ਪਰ ਮਿੱਤਰਾਂ ਦਾ ਨਾਮ ਜ਼ਰੂਰ ਚੱਲਦਾ ਏ।
ਤੁਹਾਡੇ ਟੂਣੇ ਤਾਂ ਨਹੀਂ ਚੱਲੇ ਜੰਨ ਵਾਲਿਓ, ਪਰ ਮਿੱਤਰਾਂ ਦਾ ਨਾਮ ਜ਼ਰੂਰ ਚੱਲਦਾ ਏ। ਮਿੱਤਰਾਂ ਦਾ
ਠੀਕ ਹੈ,
ਆਓ ਮਿੱਤਰਾਂ ਦੀ ਵਾਰੀ ਆਇਆ, ਮਿੱਤਰਾਂ ਦਾ ਟਾਈਮ ਨਹੀਂ, ਕੱਢ ਦਿੱਤਾ ਜੀਦਾ ਜੀਦਾ ਕੱਢਣਾ ਸੀ ਵਹਿਮ ਨੀ। ਮਰਦਾ ਨੀ ਜੱਟ ਹੱਲੇ ਪੂਰੀ ਤਰ੍ਹਾਂ ਕਾਇਮ ਨੀ, ਪੂਰੀ ਤਰ੍ਹਾਂ ਕਾਇਮ ਨੀ। ਫਰੰਟ ਫੁੱਟ ਉੱਤੇ ਖੇਡਾਂ ਪੱਕੇ ਕਰਕੇ ਨੀ ਸ਼ੋ, ਮਸਟੈਚ ਮੈਕਸੀਕੀ ਨਾਲ ਚਿਹਰੇ ਤੇ ਗਲੋ। ਹੁਣ ਵਿੱਚ ਨਾ ਤੂੰ ਬੋਲੀ ਮੇਰਾ ਬਣਿਆ ਫਲੋ, ਬਣਿਆ ਫਲੋ। ਪਹਿਲੀ ਜੁੱਤੀ ਅੱਜ ਪਾਣੀ ਜਿਹੜੀ ਕਰੇ ਨਾ ਸਲਿੱਪ, ਮੇਰਾ ਫੈਸ਼ਨ ਫਰੰਸੀ ਚੈੱਕ ਕਰਦੀ ਐ ਚੈੱਕ। ਕਦੇ ਲਾਈਫ ਸੀਗੀ ਹੱਲੇ ਅੱਜ ਪੂਰੀ ਐ ਗ੍ਰਿਪ, ਪੂਰੀ ਐ ਗ੍ਰਿਪ। ਨਾਗਣੀ ਮਾਹੌਲ ਕਰੇ ਪੂਰਾ ਅੱਠੋ ਅੱਠ।
ਬਸ ਇਸ ਤੋਂ ਵੱਧ ਨਹੀਂ ਸੁਣਾਉਣਾ। ਤੁਸੀਂ ਦੱਸੀ ਚੱਲੀਏ ਤੁਹਾਨੂੰ ਕਿੱਦਾਂ ਲੱਗਿਆ। ਹੁਣ Karan Aujla ਵਾਲੀ ਤੁਹਾਨੂੰ ਸੁਣਾ ਦਿੰਨੇ ਆ। ਔਰ ਇਹ ਬੀਟ ਵੀ ਮੈਂ ਖਰੀਦੀ ਸੀਗੀ ਤੇ MKB beat ਭਰਾ ਨੇ ਸੈੱਟ ਕੀਤਾ ਸੀ ਇਹਨੂੰ। ਇਹਦਾ ਨਾਮ ਚਾਲ ਲਾਹੌਰੀ ਆ, ਤੁਹਾਨੂੰ ਸੁਣਾ ਦਿੰਦਾ, ਇਹ ਸੁਣਿਓ। ਆਹ ਗਾਣੇ ਦੀ ਜਿਹੜੀ ਮੇਨ ਲਾਈਨ ਆ, ਜਿਹੜੀ ਮਤਲਬ ਐਂਡ ਵਿੱਚ ਜਿਹਨੇ ਹੁੱਕ ਲਾਈਨ ਨੂੰ, ਹੁੱਕ ਲਾਈਨ ਤੋਂ ਪਹਿਲਾਂ ਜਿਹੜੀ ਕਨਵਰਟ ਕਰਨ ਵਾਲੀ ਲਾਈਨ ਹੁੰਦੀ ਆ, ਉਹ ਲਾਈਨ ਹੀ Karan Aujla ਨਾਲ ਪੂਰੀ ਮਿਲ ਗਈ। ਔਰ ਮੇਰੇ ਨਾਲ ਇਦਾਂ ਪਹਿਲਾਂ ਵੀ ਹੋਇਆ ਸੀ, ਮੈਂ ਤੁਹਾਨੂੰ ਉਹ ਵੀ ਕਹਾਣੀ ਸੁਣਾਉਣਾ। ਤੇ ਇੱਕ Karan Aujla ਨਾਲ ਲਾਈਨ ਮਿਲ ਗਈ ਤਾਂ ਮੈਂ ਸੋਚਿਆ ਮੈਂ ਆਪਣੇ ਜਿਹੜੇ ਪਰਿਵਾਰਕ ਮੈਂਬਰ ਉਹਨਾਂ ਨੂੰ ਕਿਉਂ ਨਾ ਸੁਣਾ ਦੇਵਾਂ। ਤਾਂ 2022 ਦਾ ਇਹ ਗਾਣਾ ਰਿਕਾਰਡ ਹੋਇਆ ਔਰ 25 ਤੱਕ ਅਸੀਂ ਇਹਨੂੰ ਲਾਂਚ ਹੀ ਨਹੀਂ ਕਰ ਸਕੇ, ਇਹ ਸੋਚ ਕੇ ਕਿ ਚੱਲ ਯਾਰ ਜਦੋਂ ਪੈਸੇ ਆਉਗੇ ਵਧੀਆ ਲੈਵਲ ਦੀ ਵੀਡੀਓ ਕਰਾਂਗੇ। ਪਰ ਮੈਂ ਜਦ ਹੁਣ Karan Aujla ਦੇਖੀ ਕਿ ਅਗਲਾ ਗੱਡੀ 'ਚ ਬੈਠਾ ਘੁਮਾਈ ਜਾਂਦਾ, ਸਿੰਪਲ ਜਿਹੀ ਵੀਡੀਓ ਕਰ ਦਿੱਤੀ। ਪਰ ਆਪਣੇ ਆਪ ਤੇ ਕੌਨਫੀਡੈਂਸ ਹੋਣਾ ਚਾਹੀਦਾ, ਕਿਉਂਕਿ ਜੇ ਤੁਹਾਡੇ ਲਿਰਿਕਸ 'ਚ ਜਾਨ ਆ ਤਾਂ ਲਿਰਿਕਸ ਟਰੈਵਲ ਕਰਦੇ ਆ, ਲੋਕਾਂ ਤੱਕ ਪਹੁੰਚਦੇ ਆ। ਸੋ ਮੈਂ ਤੁਹਾਨੂੰ ਆਹ ਸੁਣਾ ਦਿੰਦਾ। ਬੀਟ ਅਸੀਂ ਪਰਚੇਜ਼ ਕਰ ਲਈ ਸੀ ਕਿਸੇ ਤੋਂ, ਸੈਟਿੰਗ MKB beats ਤੋਂ ਕਰਾਈ ਸੀ। ਚਲੋ।
ਲਹਿੰਦੇ ਪੰਜਾਬ ਵਾਲੀ ਬੋਲੇ ਤੂੰ ਪੰਜਾਬੀ ਨੀ, ਗੱਲਾਂ ਵਾਲੇ ਟੋਏ ਬੜੇ ਕੀਤੇ ਹੋਏ ਗੁਲਾਬੀ ਨੀ, ਗੱਲਾਂ ਵਾਲੇ ਟੋਏ ਬੜੇ ਕੀਤੇ ਹੋਏ ਗੁਲਾਬੀ ਨੀ। ਲਹਿੰਦੇ ਪੰਜਾਬ ਵਾਲੀ ਬੋਲੇ ਤੂੰ ਪੰਜਾਬੀ ਨੀ, ਗੱਲਾਂ ਵਾਲੇ ਟੋਏ ਬੜੇ ਕੀਤੇ ਹੋਏ ਗੁਲਾਬੀ ਨੀ। ਤੂੰ ਚੱਲਦੀ ਫਿਰਦੀ ਗਜ਼ਲ ਲੱਗਦੀ, ਜਿਹਨੂੰ ਹਰ ਇੱਕ ਆਸ਼ਿਕ ਪੜਦਾ।
ਤੇਰੀ ਚਾਲ ਲਾਹੌਰੀ ਨੂੰ ਦੇਖ ਕੇ ਨਸ਼ਾ ਜਿਹਾ ਏ ਚੜਦਾ, ਤੇਰੀ ਚਾਲ ਲਾਹੌਰੀ ਨੂੰ।
ਇਹ 'ਚ ਤੁਹਾਨੂੰ ਵੋਕਲ ਵੀ ਡਿਫਰੈਂਟ ਨਜ਼ਰ ਆਉਂਦੀ ਹੋਣੀ ਕਿਉਂਕਿ 3 ਸਾਲ ਪਹਿਲਾਂ ਦੀ ਆ। ਸੋ ਮੈਂ ਹੁਣ ਤੁਹਾਨੂੰ ਲਾਈਨ ਸੁਣਾ ਦਿੰਦਾ, ਸਸਪੈਂਸ ਦੂਰ ਕਰਦਾ। ਜਿੱਦਾਂ ਵੱਡੇ ਵੱਡੇ ਨਿਊਜ਼ ਚੈਨਲ ਖਿੱਚਦੇ ਰਹਿੰਦੇ ਵੀਡੀਓ ਨੂੰ ਨਾ, ਵੀਡੀਓ ਨੂੰ ਬਥੇਰਾ ਖਿੱਚ ਲਿਆ। ਹੁਣ ਮੈਂ ਤੁਹਾਨੂੰ Karan Aujla ਨਾਲ ਜਿਹੜੀ ਲਾਈਨ ਮਿਲੀ ਹੈ ਤੁਹਾਨੂੰ ਉਹ ਸੁਣਾਉਣਾ।
ਤੇਰੀ ਚਾਲ ਲਾਹੌਰੀ ਨੂੰ ਕੁੜੇ ਤੂੰ ਰਾਹਤ ਦੀ ਕਵਾਲੀ ਵਰਗੀ।
ਆਹ ਸੁਣ, ਹੁਣ ਸੁਣਿਓ ਜਿਹੜੀ ਲਾਈਨ ਮਿਲ ਗਈ ਆ। ਉਹਨੇ ਨੁਸਰਤ ਕਿਹਾ ਸੀ, ਰਾਹਤ ਕਿਹਾ ਸੀ, ਕਿਉਂਕਿ ਨੁਸਰਤ ਥੋੜਾ ਸੂਫੀ ਹੁੰਦਾ, ਇਸ ਕਰਕੇ ਮੈਂ ਕਿਹਾ ਕਿ ਨੁਸਰਤ ਸਾਹਿਬ ਸੂਫੀ ਜਿਹੜੇ ਜ਼ਿਆਦਾ ਕਵਾਲੀਆਂ ਗਾਉਂਦੇ ਸੀ, ਤਾਂ ਮੈਂ ਉਹਨਾਂ ਦੀ ਨੁਸਰਤ ਸਾਹਿਬ ਦੇ ਜਗ੍ਹਾ ਰਾਹਤ ਦਾ ਨਾਮ ਪਾ ਲਿਆ ਸੀ। ਸੁਣਿਓ।
ਚੰਬੇ ਦੀ ਟਾਲੀ ਵਰਗੀ ਏ, ਨੀ ਤੂੰ ਭਰੀ ਪਿਆਲੀ ਵਰਗੀ ਏ, ਸ਼ਾਇਰਾਨਾ ਬਣੇ ਮਾਹੌਲ ਕੁੜੇ ਤੂੰ ਰਾਹਤ ਦੀ ਕਵਾਲੀ ਵਰਗੀ ਏ। ਨੈਣਾ ਨੂੰ ਬੋਲਣ ਦੇ ਐਵੇਂ ਕਰਨਾ ਕੋਈ ਪਰਦਾ।
ਸੋ ਉਹਨਾਂ ਨੇ ਨੁਸਰਤ ਕਿਹਾ, ਅਸੀਂ ਰਾਹਤ ਕਿਹਾ। ਹਾਲਾਂਕਿ ਪਹਿਲਾਂ ਮੇਰੇ ਜ਼ਿਹਨ 'ਚ ਵੀ ਨੁਸਰਤ ਹੀ ਆਇਆ ਸੀ, ਨੁਸਰਤ ਦੀ ਕਵਾਲੀ ਵਰਗੀ ਹੈ, ਪਰ ਫਿਰ ਮੈਂ ਉਹਨੂੰ ਰਾਹਤ ਕਰਤਾ ਸੀਗਾ। 2022 ਦੀ ਗੱਲ ਹੈ, ਮੇਰੇ ਮਿਊਜ਼ਿਕ ਡਾਇਰੈਕਟਰ ਨੂੰ ਤਾਂ ਪਤਾ ਹੀ ਹੈ, ਜਿਹੜੇ ਉਹਦੇ ਚੇਲੇ ਬਾਲਕ ਬੈਠੇ ਸੀ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ 2022 ਦਾ ਰਿਕਾਰਡ ਕੀਤਾ ਤੇ 25 ਤੱਕ ਵੀ ਅਸੀਂ ਲਾਂਚ ਨਹੀਂ ਕਰ ਸਕੇ, ਬਟ ਐਟਲੀਸਟ ਅਸੀਂ ਆਪਣੇ ਪਰਿਵਾਰ ਨੂੰ ਤਾਂ ਸੁਣਾ ਸਕਦੇ ਹਾਂ। ਇੱਦਾਂ ਹੀ ਮੇਰੇ ਨਾਲ 2009 'ਚ ਹੋਇਆ ਸੀ। ਮੈਂ ਉਦੋਂ ਪੜ੍ਹਦਾ ਹੁੰਦਾ ਸੀ ਕਾਲਜ, ਮੈਂ ਗਾਣਾ ਲਿਖਿਆ ਸੀ ਤੇਰੇ ਝੁਕੇ ਝੁਕੇ ਦੋ ਨੈਣ ਮੇਰਾ ਲੁੱਟ ਕੇ ਲੈ ਗਏ ਚੈਨ। ਪੂਰੀ ਤਿਆਰੀ ਹੋ ਗਈ ਸੀਗੀ ਕਿ ਮੈਨੂੰ ਜਿਹੜਾ ਮੇਰਾ ਉਦੋਂ ਉਸ ਟਾਈਮ ਵੀਡੀਓ ਡਾਇਰੈਕਟਰ ਸੀਗਾ, ਉਹ ਕਹਿੰਦਾ ਸੀਗਾ ਕਿ ਤੈਨੂੰ ਜਿੱਦਾਂ ਸ਼ਾਹਰੁਖ ਖਾਨ ਨਹੀਂ ਕਿਹੜੀ ਫਿਲਮ ਸੀ ਉਹ ਦਿਲਵਾਲੇ ਦੁਲਹਨੀਆ ਲੈ ਜਾਏਂਗੇ, ਕਹਿੰਦਾ ਉਹ ਖੇਤਾਂ ਦੇ ਵਿੱਚ ਦਿਖਾਵਾਂਗੇ ਕਿ ਤੂੰ ਤਾਂ ਮੈਂਡੋਲੀਅਨ ਵਜਾ ਰਿਹਾ, ਤੇ ਮਤਲਬ ਬੜਾ ਰੋਮਾਂਟਿਕ ਜਿਹਾ ਗੀਤ ਬਣਾਇਆ ਸੀ। ਬਟ ਉਹਨਾਂ ਦਿਨਾਂ 'ਚ ਅਸੀਂ ਉਦੋਂ ਵੀ ਲੇਟ ਹੋ ਗਏ ਕਿਉਂਕਿ ਪੈਸੇ ਤਾਂ ਹੁੰਦੇ ਹੀ ਨਹੀਂ, ਮਤਲਬ ਸੀਗੇ ਹੀ ਨਹੀਂ, ਨਾ ਹੋਣੇ ਆ ਉਨੇ ਜਿੰਨੇ ਦੀ ਗੁੰਜਾਇਸ਼ ਹੁੰਦੀ, ਮਤਲਬ ਅੱਜ ਕੱਲ੍ਹ ਜਿੰਨੇ 'ਚ ਗਾਣਾ ਬੜਾ ਅੱਛੇ ਤਰੀਕੇ ਨਾਲ ਤਿਆਰ ਹੁੰਦਾ, ਸਾਡੇ ਕੋਲ ਕਦੀ ਉਨੀ ਗੁੰਜਾਇਸ਼ ਹੋਈ ਨਹੀਂ। ਸੋ ਉਦੋਂ ਮੈਂ ਬੜਾ ਡਿਪਰੈਸ ਹੋਇਆ ਕਿਉਂਕਿ 2009 ਤੋਂ ਅਸੀਂ ਗਾਣਾ ਤਿਆਰ ਕਰ ਰਹੇ ਸੀ। 2010 ਚ ਆ ਗਈ ਸੀ ਫਿਲਮ, ਕਿਹੜੀ ਸੀ ਯਾਰ, ਦਬੰਗ। ਉਹਨਾਂ ਦੀ ਹੁੱਕ ਲਾਈਨ ਸੀਗੀ ਤੇਰੇ ਮਸਤ ਮਸਤ ਦੋ ਨੈਣ ਮੇਰੇ ਦਿਲ ਕਾ ਲੈ ਗਏ ਚੈਨ। ਸਾਡਾ ਸੀਗਾ ਤੇਰੇ ਝੁਕੇ ਝੁਕੇ ਦੋ ਨੈਣ ਮੇਰਾ ਲੁੱਟ ਕੇ ਲੈ ਗਏ ਚੈਨ। ਤੇ 2010 ਚ ਵੀ ਮੈਨੂੰ ਕੋਈ ਅਸਾਰ ਨਹੀਂ ਸੀ ਨਜ਼ਰ ਆ ਰਿਹਾ ਕਿ ਮਤਲਬ ਸਾਲ ਸਵਾ ਸਾਲ ਮੇਰੀ ਐਲਬਮ ਆ ਜਾਊਗੀ, ਕਿਉਂਕਿ ਕੰਮ ਬਹੁਤ ਸਲੋ ਸੀਗਾ ਉਸ ਸਮੇਂ। ਸਿੰਗਲ ਗਾਣਾ, ਸਿੰਗਲ ਟਰੈਕ ਜਾਂ ਕਹਿ ਲਈਏ EP ਛੱਡਣ ਦਾ ਜ਼ਮਾਨਾ ਨਹੀਂ ਸੀ ਉਸ ਟਾਈਮ, ਪੂਰੀ ਐਲਬਮਾਂ ਹੀ ਆਉਂਦੀਆਂ ਸੀਗੀਆਂ। ਫਿਰ ਸਾਡੀ ਜਾ ਕੇ 2011 'ਚ ਪਰ ਆਪਾਂ ਉਹਦੇ ਟਾਈਟਲ ਚੇਂਜ ਕਰਤੇ, ਗਾਣੇ ਹੋਰ ਬਣਾ ਲਏ। ਲੇਕਿਨ ਉਦੋਂ ਮੈਂ ਥੋੜ੍ਹੀ ਦੇਰ ਲਈ ਡਿਪਰੈਸ ਹੋਇਆ। ਲੇਕਿਨ ਫਿਰ ਮੈਨੂੰ ਉੱਥੇ ਇੱਕ ਬੰਦਾ ਬੈਠਾ ਸੀ ਸਾਡੇ ਸਟੂਡੀਓ, ਉਹਨੇ ਮੈਨੂੰ ਗੱਲ ਕਹੀ, ਕਹਿੰਦਾ ਯਾਰ ਤੂੰ ਡਿਪਰੈਸ ਨਾ ਹੋ, ਤੂੰ ਇਹ ਦੇਖ ਤੈਨੂੰ ਜਿਹੜਾ ਥਾਟ ਤੈਨੂੰ ਜਿਹੜਾ ਜੱਚਿਆ, ਜਿਹੜਾ ਤੂੰ ਲਿਖਿਆ, ਉਹੀ ਜਿਸ ਬੰਦੇ ਨੂੰ ਤੂੰ ਆਈਡਲ ਮੰਨਦਾ, ਮੈਂ ਉਹ ਸਲਮਾਨ ਖਾਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਫੈਨ ਆ, ਤਾਂ ਕਹਿੰਦਾ ਉਹ ਬੰਦੇ ਨੇ ਵੀ ਉਹੀ ਗਾਣਾ ਮਤਲਬ ਉੱਦਾਂ ਦੀ ਲਾਈਨ ਆ, ਉਹਨੂੰ ਵੀ ਪਸੰਦ ਆਈਆਂ ਤੇ ਅੱਜ ਉਹ ਹਿੱਟ ਆ। It means ਕਿਤੇ ਨਾ ਕਿਤੇ ਜਿਹੜਾ ਥਾਟ ਤੇਰੇ ਦਿਮਾਗ 'ਚ ਆਇਆ ਉਹ ਹਿੱਟ ਥਾਟ ਆ। ਸੋ ਉਹ ਚੀਜ਼ ਨੇ ਮੈਨੂੰ ਫਿਰ ਬੜਾ ਮਤਲਬ ਸੰਤੁਸ਼ਟ ਕੀਤਾ। ਮੇਰੇ ਜਿਹੜੇ ਜ਼ਿਹਨ ਤੇ ਜ਼ਖਮ ਹੋਏ ਸੀ ਉਹਨਾਂ ਨੂੰ ਟਕੋਰ ਕੀਤੀ ਤੇ ਮੈਨੂੰ ਲੱਗਿਆ ਕਿ ਠੀਕ ਹੈ ਯਾਰ, ਕਿਸੇ ਦਾ ਚੀਜ਼ ਹਿੱਟ ਹੋ ਜਾਣੀ, ਕਿਸੇ ਦੀ ਉਹਦੇ ਕੋਲ ਹੀ ਰਹਿ ਜਾਣੀ, ਇਹ ਡਿਪੈਂਡ ਕਰਦਾ ਮਾਲਕ ਦੀ ਮਰਜ਼ੀ ਤੇ। ਪਰ ਨਾਲ ਦੀ ਨਾਲ ਹੁਣ ਮੈਂ ਇਹ ਵੀ ਸੋਚ ਸਕਦਾ ਕਿ ਕਿਸੇ ਦੀ ਮਿਹਨਤ ਤੇ ਵੀ ਡਿਪੈਂਡ ਕਰਦਾ। ਅਸੀਂ ਆਪਣੀ ਮਿਹਨਤ ਤੇ ਕਈ ਵੇਲੇ ਕੌਨਫੀਡੈਂਸ ਹੀ ਨਹੀਂ ਰੱਖ ਪਾਉਂਦੇ। ਜਿੱਦਾਂ ਮੈਨੂੰ ਲੱਗਦਾ ਕਿ ਠੀਕ ਹੀ ਆ, ਕਿੰਨਾ ਕੁ ਕਿਤੇ ਚੱਲ ਜੂਗਾ, ਅਸੀਂ ਸਾਂਭੀ ਰੱਖੇਗੇ, ਕਰ ਲਾਂਗੇ, ਆਲਸੀ ਪੁਣਾ। ਪਰ ਜਿਹੜੇ ਕਰ ਜਾਂਦੇ ਆ, ਇੱਦਾਂ ਨਹੀਂ ਸੋਚਦੇ ਕਿ ਕਰ ਲਾਂਗੇ, ਨਾਮ ਉਹਨਾਂ ਦੇ ਹੀ ਬਣਦੇ ਆ। ਇਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਕਮੀ ਆ। ਹਾਲਾਂਕਿ ਉਹ ਤਾਂ ਇੱਕ ਬਹੁਤ ਵੱਡਾ ਸਟਾਰ ਆ, ਸਾਡਾ ਗੀਤ ਉਹਦੇ ਤੱਕ ਥੋੜ੍ਹੇ ਪਹੁੰਚਿਆ ਜਾਂ ਉਹ ਤਾਂ ਉਹਦੀ ਖੁਦ ਦੀ ਕ੍ਰੀਏਟੀਵਿਟੀ ਆ। ਜਿੱਦਾਂ ਮੈਂ ਕਿਤੇ ਸੁਣ ਸੁਣ ਕੇ ਕੋਈ ਇਨਫਲੂਐਂਸ ਹੋ ਜਾਊਂਗਾ ਜਾਂ ਮੈਨੂੰ ਕੋਈ ਥਾਟ ਆਇਆ ਹੋਊਗਾ, ਇੱਦਾਂ ਉਹਨੂੰ ਕੋਈ ਆਇਆ ਹੋਊਗਾ। ਤੇ 2009 'ਚ ਵੀ ਜਿੱਦਾਂ ਮੈਨੂੰ ਥਾਟ ਆਇਆ, ਇੱਦਾਂ ਕਿਸੇ ਨੂੰ ਵੀ ਕਿਸੇ ਚੀਜ਼ ਤੋਂ ਪ੍ਰਭਾਵਿਤ ਹੋ ਕੇ ਥਾਟ ਆ ਸਕਦਾ। ਬਟ ਹਾਂ, ਇੰਨਾ ਮੈਨੂੰ ਕਈ ਵੇਲੇ ਫਿਰ ਮੇਰੇ ਜਿਹੜੇ ਸ਼ੁਭ ਚਿੰਤਕ ਉਹ ਕਹਿੰਦੇ ਕਿ ਠੀਕ ਆ, ਮਤਲਬ ਤੇਰੇ ਜ਼ਿਹਨ 'ਚ, ਤੇਰੀ ਸੋਚ 'ਚ ਕਿਤੇ ਨਾ ਕਿਤੇ ਉਹ ਥਾਟ ਹੈ ਜੋ ਮਤਲਬ ਜੇ ਕਮਰਸ਼ੀਅਲ ਗੱਲ ਕਰੀਏ ਤਾਂ ਮਤਲਬ ਮੇਰੇ ਲਿਖਣ ਦੇ, ਮੇਰੇ ਅੰਦਰ ਜਿਹੜਾ ਇੱਕ ਰਾਈਟਰ ਹੈ ਉਹਨੂੰ ਇੰਨਾ ਪਤਾ ਹੈ ਕਿ ਕਮਰਸ਼ੀਅਲ ਚੀਜ਼ ਕਿਹੜੀ ਹੈ। ਆ ਗਿਆ ਜੀ, ਇਹਨਾਂ ਤੋਂ ਗੱਡੀ ਲਈ ਸੀ ਔਰ ਐਡੇ ਨਿਕੰਮੇ ਬੰਦੇ ਆ ਨਾ, ਇੱਥੋਂ ਥਾਰ ਕਢਾਈ ਸੀ ਥੋੜ੍ਹੇ ਦਿਨ ਪਹਿਲਾਂ, ਐਡੇ ਨਿਕੰਮੇ ਬੰਦੇ ਆ ਔਰ ਇਹਨਾਂ ਨੇ ਸਾਡੀ ਗੱਡੀ ਦਾ ਨੰਬਰ ਨਹੀਂ ਹਾਲੇ ਤੱਕ ਲਿਆ ਕੇ ਦਿੱਤਾ, 50 ਦਿਨ ਹੋ ਗਏ। ਜੇ ਕੋਈ ਪ੍ਰੋਬਲਮ ਆਈ ਫਿਰ ਮੈਂ ਇਹਨਾਂ ਤੇ ਖੜ੍ਹ ਕੇ ਇੱਥੇ ਵੀਡੀਓ ਬਣਾ ਕੇ ਜਾਊਂਗਾ, ਪਰ ਮੈਂ ਕਰਦਾ ਕਿਉਂ ਨਹੀਂ, ਫਿਰ ਲੱਗਣਾ ਕਿ ਯਾਰ ਆਪਣੇ ਕੰਮ ਲਈ news ਪਾਤੀ। ਪਰ ਬੜੇ ਨਿਕੰਮੇ ਬੰਦੇ ਇੱਥੇ ਕੰਮ ਕਰਦੇ, ਇਹਨਾਂ ਦੀ ਮੈਂ ਸ਼ਿਕਾਇਤ ਵੀ ਕੀਤੀ ਹੈ। ਚਲੋ ਮੈਂ ਜਿਹੜੇ ਉਸ ਪਾਸੇ ਸੀਗਾ ਕਿ it means ਕਿ ਮੈਨੂੰ ਕਿਤੇ ਨਾ ਕਿਤੇ ਕਮਰਸ਼ੀਅਲੀ ਪਤਾ ਕਿ ਥਾਟ ਕਿਹੜਾ ਹੋ ਸਕਦਾ, ਮੇਰੇ ਜਿਹੜੇ ਸ਼ੁਭ ਚਿੰਤਕ ਇਹ ਸਮਝਾਉਂਦੇ ਆ। ਬਟ ਹੁਣ ਮੈਂ ਕਮੈਂਟਸ ਪੜ੍ਹ ਲੈਂਦਾ ਕੀ ਕਹਿੰਦੇ ਭੈਣ ਭਰਾ, ਉਹਨਾਂ ਨੂੰ ਕਿਵੇਂ ਲੱਗੀ ਸਾਰੀ ਗੱਲ। ਉਹ ਤੁਹਾਡੀ ਨੂੰ ਮੋਟਰਸਾਈਕਲ ਸੀ ਵਜੇ ਕੀ ਕਹਿ ਰਹੇ ਆ ਭੈਣ ਭਰਾ, ਕੋਈ ਹੈ ਹਮਦਰਦੀ ਆ ਰਹੀ ਆ ਕਿ ਉਹ ਵੀ ਕਹਿ ਰਹੇ ਕਿ ਛੱਡ ਯਾਰ ਕਿਹੜੇ ਚੱਕਰਾਂ 'ਚ ਪੈ ਗਏ।
ਕਹਿੰਦੇ ਵਧੀਆ ਵਧੀਆ ਕਹਿੰਦੇ।
ਅੱਛਾ, ਮੈਂ ਕੱਲ ਰਾਜਾ ਸਾਹਿਬ ਜੀ ਦਾ ਇੱਕ ਗੀਤ 30 ਸਕਿੰਟ ਦਾ ਪਾਇਆ ਸੀ। ਮੈਨੂੰ ਕਈ ਕਹਿੰਦੇ ਕਿ ਯਾਰ ਤੂੰ ਕਦੋਂ ਤੋਂ ਸਿੰਗਰ ਬਣ ਗਿਆ। ਮੈਂ ਕਿਹਾ ਯਾਰ ਮੈਂ 2005 'ਚ ਸ਼ੇਰੋ ਸ਼ਾਇਰੀ ਲਿਖਣੀ ਸ਼ੁਰੂ ਕੀਤੀ 2005 'ਚ, ਤੇ 20 ਸਾਲ ਹੋ ਗਏ। ਉਸ ਤੋਂ ਪਹਿਲਾਂ ਤੋਂ ਥਾਟ ਚੱਲਦੇ ਸੀ 1999 ਤੋਂ 2000 ਤੋਂ। ਉਦੋਂ ਮੈਨੂੰ ਸ਼ੇਅਰ ਕੰਪਲੀਟ ਕਰਨਾ ਨਹੀਂ ਹੋਇਆ 6 ਸਾਲ। ਫਿਰ ਮੈਂ ਗੀਤ 2000 ਜਾਂ 2001 ਜਾਂ 2000 ਸਨ 'ਚ ਜਾਂ 1999 ਤੋਂ ਪਹਿਲੀਆਂ ਕੁਝ ਲਾਈਨਾਂ ਮੇਰੇ ਜ਼ਿਹਨ 'ਚ ਆਈਆਂ, ਮੇਰੇ ਦਿਮਾਗ 'ਚ ਆਈਆਂ, ਮੇਰੀ ਸੋਚ ਨੇ ਉਹਨਾਂ ਨੂੰ ਫੜਿਆ। ਪਰ ਮੈਨੂੰ ਤਕਰੀਬਨ 6 ਸਾਲ ਲੱਗੇ ਪਹਿਲਾਂ ਇੱਕ ਗਾਣਾ ਕੰਪਲੀਟ ਕਰਨ ਲਈ।
ਹੁਣ ਮਾਲਕ ਦੀ ਇੰਨੀ ਕੁ ਬਖਸ਼ਿਸ਼ ਹੈਗੀ ਆ ਕਿ ਅੱਖਰਾਂ ਨਾਲ ਖੇਡਣਾ ਆ ਗਿਆ ਕਿ ਜੇ ਮੈਂ ਮਤਲਬ ਕੋਈ ਥਾਟ ਮੇਰੇ ਅੰਦਰ ਟਰੈਵਲ ਕਰਦਾ ਤਾਂ ਮੈਂ 5-7 ਮਿੰਟਾਂ 'ਚ ਗਾਣਾ ਪੂਰਾ ਕਰ ਸਕਦਾ। ਜਿੱਦਾਂ ਤੈਨੂੰ ਤਾਂ ਪਤਾ ਹੀ ਆ, ਆਪਾਂ 7000 ਵੀਡੀਓ ਕਰ ਦਿੱਤੀਆਂ ਤੇ ਹਰ ਵੀਡੀਓ 'ਚ ਨਵਾਂ ਸ਼ੇਅਰ ਹੈ, ਕੋਈ ਪੁਰਾਣਾ ਕਾਪੀ ਨਹੀਂ ਕੀਤਾ ਆਪਣਾ ਹੀ। ਸੋ ਇਹ ਉਹ ਕਹਿੰਦੇ ਨੇ ਮੈਂ practice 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 make man perfect. ਤਾਂ ਪ੍ਰੈਕਟਿਸ ਕਰ ਕਰਕੇ, ਪ੍ਰੈਕਟਿਸ ਕਰ ਕਰਕੇ ਹੌਲੀ ਹੌਲੀ ਬੰਦਾ ਪਰਫੈਕਟ ਹੋ ਜਾਂਦਾ। ਦੇ ਮੈਂ ਦਿਖਾਇਆ, ਕਮੈਂਟ ਪੜ੍ਹ ਲਈਏ ਯਾਰ। ਅੱਜ ਰੀਅਲ ਮੀ ਉਹ ਤੁਹਾਡੀ ਨਹੀਂ। ਕਿੰਨੇ ਭੈਣ ਭਰਾ ਆ? ਚਲੋ ਇੱਕ ਦੋ ਕੁ ਗਾਣੇ ਹੋਰ ਆ ਜਿਹੜੇ ਡੰਮੀ ਆ, ਉਹ ਹਲੇ ਸੁਣਾਣੇ ਨਹੀਂ, ਉਹ ਚ ਆਵਾਜ਼ ਬਹੁਤ ਕੱਚੀ ਆ। ਲਿਓ ਕਮੈਂਟ ਪੜ੍ਹ ਲਈਏ। Practice make man perfect. Mamta, ਹਾਂ
ਅੱਗੇ ਨੂੰ ਕਰ ਲਓ ਕੈਮਰਾ, ਕੈਮਰਾ ਅੱਗੇ ਨੂੰ ਕਰ ਲਓ।
ਓਕੇ, ਇੱਧਰ ਨੂੰ ਓਕੇ। ਮਮਤਾ ਰਵੀ ਸੂਰੀ ਮੇਰੀ ਮਾਸੀ ਆ, ਇਹਨੂੰ ਤਾਂ ਪਤਾ ਹੀ, ਇਹਦੇ ਸਾਹਮਣੇ ਮੈਂ ਕਿੰਨੇ ਗਾਣੇ ਬਣਾਏ ਆ। ਕਸ਼ਮੀਰ ਸਿੰਘ ਗਰਚਾ, ਰਕੇਸ਼ ਕੁਮਾਰ ਸਾਬੀ ਭਰਾ ਆ ਆਪਣਾ, ਰਕੇਸ਼ ਸੂਰੀ ਕਹਿੰਦਾ ਦਿਨੇਸ਼ ਸੂਰੀ ਗੱਲਬਾਤ ਪੂਰੀ। ਸੰਜੀਵ ਕਲਾਮੀਆ ਸੁਪਰ ਲਿਖ ਰਹੇ ਨੇ, ਰੂਬਲ ਜੁਨੇਜਾ ਜੀ ਲਿਖ ਰਹੇ ਨੇ। ਹੁਣ ਥੱਲੇ ਚਲੇ ਗਏ comment. Brother, music is good and lyrics are very nice, thank you ਜੀ। ਚਰਨਜੀਤ ਸਿੱਧੂ ਕਹਿ ਰਹੇ ਨੇ ਵੈਰੀ ਨਾਈਸ। ਮਾਸੀ ਫਿਰ ਸੁਪਰ ਕਹਿ ਰਹੀ ਆ। ਰਾਣਾ ਰਾਹੋਂ ਕਹਿ ਰਹੇ ਨਾਈਸ। ਰੇਸ਼ਮ ਸਿੰਘ ਕਹਿੰਦੇ ਨੇ ਵਧੀਆ ਗੀਤ ਆ ਬ్రో। ਬਿੱਲਾ ਰੀਹਲ ਕਹਿ ਰਹੇ ਨੇ ਗੁੱਡ ਵੀਰ ਜੀ। ਕੁਲਵੀਰ ਚੋਪੜਾ ਜੀ, ਵਰਿੰਦਰ ਪਾਪਲਾ ਜੀ, ਅਵੀ ਬੱਦਣ ਜੀ, ਸੰਜੀਵ ਕੁਲਾਮੀਆ ਸਾਹਿਬ, ਦਵਿੰਦਰ ਸਿੰਘ ਜੀ, ਨਿਰੰਤਰ ਕੁਮਾਰੀ ਜੀ, ਸੁਨੀਤਾ ਕੁਮਾਰੀ ਜੀ, ਅਨੂ ਸ਼ਰਮਾ ਜੀ, ਸੁਨੀਤਾ ਕੁਮਾਰੀ ਜੀ, ਫਿਰ ਅਰਜੁਨ ਸ਼ਰਮਾ ਜੀ। ਭਾਜੀ ਤੁਸੀਂ ਅੱਛਾ ਆ ਗਿਆ, ਰੇਂਜ ਦੀ ਪ੍ਰੋਬਲਮ ਸੀ। ਨਿਖਿਲ ਅਟਵਾਲ ਜੀ, ਸੂਰੀ ਸਾਹਿਬ ਮੇਰੀ ਤਾਰੀਫ ਪੜ੍ਹ ਲੈਣ ਦੋ। ਨਿਖਿਲ ਅਟਵਾਲ ਜੀ ਕਿੱਥੇ ਗਏ? ਤੁਸੀਂ ਵੀ ਕੋਈ ਫਿਲਮ ਕਰ ਲਓ ਜਿੱਦਾਂ ਜੀ ਖਾਨ ਨੇ ਕਰੀ ਹੈ ਜੋ। ਭਾਜੀ ਮੇਰੇ ਕੋਲ ਆਈਡੀਆ ਹੈਗਾ ਨਿਖਿਲ ਜੀ, ਮੈਂ ਉਦੋਂ ਬੱਬੂ ਮਾਨ ਨਾਲ ਵੀ ਗੱਲ ਕੀਤੀ। ਬੱਬੂ ਮਾਨ ਕਹਿੰਦਾ ਯਾਰ ਤੁਸੀਂ ਸਾਨੂੰ ਕੀ ਸਮਝੋਗੇ, ਤੁਸੀਂ ਸਵਾਲ ਪੁੱਛ ਲੈਂਦੇ ਆ ਤੇ ਕਲਾਕਾਰ ਬੰਦੇ ਨੂੰ ਪਤਾ ਹੁੰਦਾ। ਮੈਂ ਕਿਹਾ ਜੀ ਮੈਂ ਗਾਣੇ ਲਿਖੇ ਆ। ਫਿਰ ਮੈਨੂੰ ਕਹਿੰਦਾ ਬਹਿ ਜਾ। ਮੈਂ ਕਿਹਾ ਜੀ ਮੈਂ ਫਿਲਮ ਵੀ ਲਿਖੀ ਆ। ਫਿਰ ਕਹਿੰਦਾ 15 ਕਰੋੜ ਰੁਪਏ ਚਾਹੀਦਾ ਘੱਟੋ ਘੱਟ। ਮੈਂ ਕਿਹਾ ਫਿਰ ਤੁਸੀਂ ਨਵਿਆਂ ਨੂੰ ਮੌਕਾ ਥੋੜ੍ਹਾ ਦਿੰਦੇ ਆ, ਹੈਂ? ਸਵਾਦ ਤਾਂ ਤਾਂ ਹੈ ਨਾ, ਤੁਸੀਂ ਉੱਦਾਂ ਕਹਿੰਦੇ ਰਹਿੰਦੇ ਕਿ ਨੌਜਵਾਨ ਅੱਗੇ ਨਹੀਂ ਆਉਂਦੇ। ਜੇ ਨੌਜਵਾਨ ਆਉਣਾ ਚਾਹੁੰਦੇ ਫਿਰ ਤੁਸੀਂ ਸਿੱਧਾ 15 ਕਰੋੜ ਦੀ ਗੱਲ ਕਰਦੇ ਹੋ। ਹਾਲਾਂਕਿ ਬੱਬੂ ਮਾਨ ਦਾ ਮੈਂ ਬਹੁਤ ਤਕੜਾ ਫੈਨ ਰਿਹਾ, ਲੇਕਿਨ ਇਸ ਟਾਈਮ ਸਿਰਫ ਔਰ ਸਿਰਫ ਮੈਂ ਆਪਣੇ ਪਿਓ ਦਾ ਫੈਨ ਆ ਜਾਂ ਮੇਰੇ ਜਿਹੜੇ ਯਾਰ, ਤੇ ਮੈਂ ਗੁਰੂ ਮਹਾਰਾਜ ਨਾਲ ਜੁੜਿਆ, ਮੈਂ ਬਾਣੀ ਨਾਲ ਜੁੜਿਆ ਹੋਇਆ, ਤਾਂ ਮੇਰੇ ਅੰਦਰ ਇਹ ਲਿਖਣ ਗਾਉਣ ਦੀ ਕਲਾ, ਮੈਂ ਆਪਣੇ ਆਪ ਨੂੰ ਇਹ ਦੱਸਦਾ ਹਾਂ। ਚੇਤਨ ਕੋਮਰ ਭਰਾ ਆ ਆਪਣਾ, you will rock in music industry too. ਪਤਾ ਨਹੀਂ ਸਿਆਸਤ 'ਚ ਹੀ ਆਉਣਾ ਪੈਣਾ। ਇਹ ਜੇ ਮੈਂ ਸਿਆਸਤ 'ਚ ਆਇਆ ਤਾਂ ਜੱਸੀ ਬ੍ਰਦਰ ਨੂੰ ਗਾਲਾਂ ਕੱਢੀਓ, ਉਹਨੇ ਮੇਰਾ 1.5 ਸਾਲ ਗਾਣਾ ਰੋਕ ਕੇ ਰੱਖਿਆ।
ਪੰਜ ਜਾਣੇ ਸਕੂਟਰੀ ਤੇ ਜਾਣ ਡੇ ਆ। ਸੋ ਠੀਕ ਹੈ ਜੀ, ਵੀਡੀਓ ਨੂੰ ਰੈਪ ਅਪ ਕਰ ਦਿੰਦੇ ਕਿਉਂਕਿ ਬਾਰ-ਬਾਰ ਕੱਟ ਹੋ ਰਿਹਾ। ਉਨੇ ਵੀ ਜੇ ਭੈਣ ਭਰਾ ਕਿ ਘਟੇ ਵਧੇ ਆ? ਘਟ ਗਏ, ਘਟ ਗਏ, ਫਿਰ ਕੋਈ ਨਹੀਂ, ਫਿਰ ਦੁਬਾਰਾ ਕਰਾਂਗੇ। ਬਸ ਤੁਸੀਂ ਆਸ਼ੀਰਵਾਦ ਦਿੰਦੇ ਰਹੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਪਰਸੋਂ ਨੂੰ ਜਦੋਂ ਸ਼ੂਟ ਚੱਲਣਾ ਉਦੋਂ ਉੱਥੋਂ ਵੀ ਤੁਹਾਨੂੰ ਵੀਡੀਓ ਕਰਕੇ ਦਿਖਾਵਾਂਗੇ। ਧੰਨਵਾਦ।